ਖਤਮ ਕਰੋ, ਖਤਮ ਕਰੋ, ਖਤਮ ਕਰੋ, ਖਤਮ ਕਰੋ, ਖਸਖਸ ਲਿਆਓ, ਚਿੱਟਾ ਭਜਾਓ, ਖਸਖਸ ਲਿਆਓ, ਚਿੱਟਾ ਭਜਾਓ, ਖਸਖਸ ਲਿਆਓ, ਚਿੱਟਾ ਭਜਾਓ, ਖਸਖਸ ਲਿਆਓ।
ਪਹਿਲਾਂ ਟੀਟੂ ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਪਰ ਸਾਨੂੰ ਹੀਰੇ ਮੋਤੀ ਉਗਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਕਿਰਾ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਜਬਲੀਆਂ ਚੱਲਦੀਆਂ ਨੇ, ਜਿਵੇਂ ਬਾਰਾਂ ਪੰਜ ਅਠਤਾਲੀ। ਅੱਜ ਟੀਟੂ ਬਾਣੀਆ ਸੋਸ਼ਲ ਮੀਡੀਆ ਦੇ ਵਾਸਤੇ ਮੁੱਦਾ ਲੈ ਕੇ ਆਇਆ ਖਸਖਸ ਦੀ ਖੇਤੀ। ਭਾਰਤ ਨਗਰ ਚੌਂਕ ਜਿਵੇਂ ਹੀਰੋ ਸਾਈਕਲ ਵਾਲ ਨੂੰ ਕਿਰਾਏ ਤੇ ਦਿੱਤਾ ਵਾ, ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਵੀ ਦੇ ਦਿਓ। ਟੀਟੂ ਬਾਣੀਆ ਹੁਣ ਕ- ਖੇਤੀ ਕਰੂਗਾ। ਪਹਿਲਾਂ ਕਿਸਾਨ ਕਰਦੇ ਸੀ, ਹੁਣ ਟੀਟੂ ਬਾਣੀਆ ਵੀ ਨਾਲ ਲੱਗ ਕੇ, ਕਿਉਂਕਿ ਕਿਸਾਨਾਂ ਦਾ ਕਰਜ਼ਾ ਜਿਹੜਾ ਹੈਗਾ ਵਾ ਦਿਨੋਂ ਦਿਨ ਚੜ੍ਹੀ ਜਾਂਦਾ ਵਾ, ਖੁਦਕੁਸ਼ੀਆਂ ਕਰੀ ਜਾਂਦੇ ਆ, ਨੌਜਵਾਨ ਮਰੀ ਜਾਂਦਾ ਵਾ, ਇੱਕ ਪਰਿਵਾਰ ਦੇ ਛੇ ਛੇ ਲੋਕੀ ਮਰੀ ਜਾਂਦੇ ਆ। ਕਰਾ ਸਾਨੂੰ ਦਰਦ ਆ, ਅਸੀਂ ਕਿਸਾਨਾਂ ਦਾ ਅੰਨ ਖਾਧਾ ਵਾ, ਤੇ ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅੱਜ ਤਾਂ ਅਸੀਂ ਕਿਰਾਏ ਡੀਸੀ ਦਫ਼ਤਰ ਲੈਣ ਆਏ ਆ, ਕੱਲ੍ਹ ਨੂੰ ਸੀਐਮਓ ਦਫ਼ਤਰ ਵੀ ਜਾਵਾਂਗੇ ਕਰਾ, ਕਿਉਂਕਿ ਖੇਤਾਂ ਦੇ ਵਿੱਚ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਕਿਰਾ ਇਹਦੀ ਕਿਰਾ। ਤੇ ਬਾਕੀ ਤੁਹਾਨੂੰ ਮੈਂ ਦੱਸਦਾ ਵਾਂ, ਡੋਡੇ ਛੇ ਹਜ਼ਾਰ ਰੁਪਏ ਕਿਲੋ ਆ, ਫੀਮ ਤਿੰਨ ਲੱਖ ਰੁਪਏ ਕਿਲੋ ਆ, ਖਸਖਸ ਲਗਭਗ ਦੋ ਹਜ਼ਾਰ ਰੁਪਏ ਕਿਲੋ ਆ। ਹੁਣ ਤੁਸੀਂ ਪੁੱਛੋਗੇ ਟੀਟੂ ਬਾਣੀ ਕਦੇ ਵੇਚਦਾ ਨਾ ਹੋਵੇ, ਤੁਸੀਂ ਵੀ ਪੁੱਠੀਆਂ ਖਬਰਾਂ ਲਾ ਲਾਂਗੇ ਵੀ ਟੀਟੂ ਬਾਣੀ ਨੇ ਦੱਸਿਆ ਸਾਰੇ ਰੇਟ, ਟੀਟੂ ਬਾਣੀ ਦਾ ਹੋਵੇ ਪਰਚਾ। ਮੈਂ ਦੱਸਦਾ ਵਾਂ ਕਿਉਂਕਿ ਆ ਬਾਹਰੋਂ ਕੰਟਰੀਆਂ 'ਚ ਸਸਤੇ ਰੇਟਾਂ 'ਚ ਲਿਆ ਕੇ ਪੰਜਾਬ ਦੇ ਵਿੱਚ ਮਹਿੰਗੇ ਰੇਟਾਂ ਵਿੱਚ ਡੋਡੇ ਫੀਮ ਵੇਚੇ ਜਾ ਰਹੇ ਆ, ਤੇ ਜੇ ਕੋਈ ਡੋਡੇ ਜੇਬ 'ਚ ਮਿਲ ਜਾਣ ਉਹ 'ਤੇ ਪਰਚਾ, ਅੱਤਿਆਚਾਰ ਕੀਤਾ ਜਾ ਰਿਹਾ, ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਵਾ। ਬਾਕੀ ਜਿਹੜੇ ਚਿੱਟੇ ਨਸ਼ੇ ਆ, ਮੈਡੀਕਲ ਨਸ਼ੇ ਆ ਜਾਂ ਦਾਰੂ ਵਰਗੇ ਅ, ਮਹਿੰਗੇ ਨਸ਼ੇ ਆ, ਉਹ ਮਾਰੂ ਨਸ਼ੇ ਆ, ਉੱਥੋਂ ਵੀ ਪੈਸੇ ਪੂਸੇ ਇਹਨਾਂ ਨੂੰ ਆਉਂਦੇ ਆ, ਚੋਣ ਫੰਡ ਆਉਂਦੇ ਆ, ਤਾਂ ਹੀ ਉਹ ਖੇਤੀ ਨਹੀਂ ਕਰਨ ਦੇ ਰਹੇ ਕਰਾ। ਹਰੇਕ ਬੰਦਾ ਕਹਿੰਦਾ ਵੀ ਅਸੀਂ ਖਸਖਸ ਦੀ ਖੇਤੀ ਵਾਸਤੇ ਅਸੀਂ ਆਵਾਂਗੇ, ਪਰ ਉੱਥੇ ਆਉਂਦੇ ਨਹੀਂ ਬਾਈ ਜੀ ਕਰਾ। ਅੱਜ ਸਾਡੇ ਨਾਲ ਪ੍ਰਧਾਨ ਤੇ ਕਾਫੀ ਸਾਰੇ ਪ੍ਰਧਾਨ ਹੀ ਆ ਮੈਨੂੰ ਛੱਡ ਕੇ ਕਰਾ।
ਲੱਗਦਾ ਨਹੀਂ ਪਰ ਨਸ਼ੇ
ਪਹਿਲਾਂ ਮੈਂ ਦੱਸਣਾ ਚਾਹੁੰਦਾ, ਮੇਰੇ ਉੱਤੋਂ ਫਿਰ ਮੈਨੂੰ ਛੱਡ ਕੇ ਸਾਰੇ ਪ੍ਰਧਾਨ ਹੀ ਆ, ਰਣਜੀਤ ਕੁਮਾਰ ਹੋ ਗਿਆ ਤੇ ਹਰਪੇਜ, ਇਹਨਾਂ ਦੇ ਨਾਲ ਔਖੇ ਔਖੇ ਜੇ ਮੇਰੇ ਨਾਲ ਟੀਟੂ ਬਾਣੇ ਸੁੱਖ ਜਾਈ ਆ।
ਅੱਛਾ,
ਅਸੀਂ ਕੁਛ ਨਹੀਂ ਕਰਦੇ, ਨਾ ਅਸੀਂ ਡੋਡੇ ਖਾਂਦੇ, ਨਾ ਫੀਮ ਖਾਂਦੇ, ਨਾ ਸਾਡੇ ਕੋਲ ਜ਼ਮੀਨ ਆ, ਲੇਕਿਨ ਟੀ ਉਹ ਟੀਟੂ ਅਸੀਂ ਹਟਾਉਣਾ ਵਾ,
ਨਹੀਂ ਪਰ ਲੋਕਾਂ ਨੂੰ ਕਿਉਂ ਲਾਉਣਾ ਫਿਰ? ਲੋਕਾਂ ਨੂੰ ਕਿਉਂ ਲਾਉਣਾ ਜੇ ਆਪਾਂ ਨਸ਼ਾ ਤੁਸੀਂ ਨਹੀਂ ਆਪ ਨਹੀਂ ਕਰਦੇ?
ਅਸੀਂ ਚਿੱਟੇ ਦੇ ਹਟਾਉਣਾ ਚਿੱਟੇ ਚਿੱਟੇ ਨੇ ਤਾਂ ਘਰਾਂ ਦੇ ਘਰ ਬਰਬਾਦ ਕਰਤੇ।
ਬਚਾਉਣਾ ਵਾ। ਲੋਕੀ ਮੈਨੂੰ ਲੋ ਲੋਕੀ ਲੋਕੀ ਨਾ ਮੈਨੂੰ ਟੀਟੂ ਡੋਡੇ ਵਾਲਾ ਕਹਿਣ ਲੱਗ ਗਏ। ਨਾ ਮੈਂ ਖਾਂਦਾ, ਨਾ ਮੇਰੇ ਕੋਲ ਜ਼ਮੀਨ ਆ, ਮੈਂ ਤਾਂ ਵਿੱਚ ਫਸਿਆ ਹੋਇਆ ਵਾ ਕਰਾ, ਕਿਉਂਕਿ ਅਸੀਂ ਕਿਸਾਨਾਂ ਦਾ ਅੰਨ ਖਾਧਾ ਵਾ ਕਰਾ। ਦੇਖੋ ਮਕਾਨ ਢਾਹ ਕੇ ਦੇਖ ਲਏ, ਜੀਭ ਤੇ ਰੱਖਣ ਵਾਲੀ ਗੋਲੀਆਂ ਦੇ ਕੇ ਦੇਖ ਲਈਆਂ, ਜਾਂ ਉਹਦੇ ਨਸ਼ਿਆਂ ਵਿਰੁੱਧ ਚਲਾ ਕੇ ਦੇਖ ਲਿਆ। ਹੁਣ ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਇੱਕ ਆਹ ਵੀ ਪੰਗਾ ਕਰਕੇ ਦੇਖ ਹੀ ਲਓ, ਕੀ ਤਾਂ ਸਿੱਧਾ ਪੈ ਜਾਵੇ ਕਰਾ, ਹੈ ਹੀ ਸਿੱਧਾ ਵਾ ਆਹ ਕੰਮ ਕਰਾ। ਪਰ ਇਹਨਾਂ ਨਾਲ ਇਹਦੀ ਰੋਟੀ ਖਤਮ ਹੋ ਰਹੀ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਅੱਜ ਜਿੰਨੇ ਵੀ ਜਣੇ ਆਏ ਆ, ਅੱਗੇ ਅੱਗੇ ਤੂੰ ਦੇਖੀ ਹੁਣ ਹੁਣ ਕਿਸਾਨਾਂ ਦਾ ਟੋਲਾ, ਕਿਸਾਨਾਂ ਦਾ ਟੋਲਾ ਹੁਣ ਜਦੋਂ ਸਾਡੇ ਨਾਲ ਹੋ ਗਿਆ, ਬਾਣੀਏ ਵੀ ਬੱਚੇ ਨਾਲ ਰਲ ਗਏ, ਹੁਣ ਤਾਂ ਇੱਥੇ ਭੰਗੜੇ ਪਿਆ ਕਰਨਗੇ ਕਰਾ।
ਨਹੀਂ ਲੱਗਦਾ ਨਹੀਂ ਇਹ ਸਿਰਫ।
ਹਾਂ।